ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਜੀ, ਕੁਝ ਪੰਜ ਛੇ ਦਿਨ ਤੋਂ ਇੱਕ ਮੁੱਦਾ ਬਹੁਤ ਹੀ ਭਖਿਆ ਹੋਇਆ ਹੈ, ਜਿਹਦੇ ਵਿੱਚ ਇੱਕ ਕਮਲ ਕੌਰ ਲੜਕੀ ਦੇ ਨਾਂ ਦੀ ਮੌਤ ਹੁੰਦੀ ਹੈ। ਉਫ ਉਹਦਾ ਨਾਮ ਇੱਕ ਕੰਚਨਾ ਕੁਮਾਰੀ ਵੀ ਦੱਸਿਆ ਜਾਂਦਾ ਹੈ। ਤੇ ਇਹ ਜਿਹੜੀ ਘਟਨਾ ਹੋਈ ਹੈ, ਇਹ ਕਮਲ ਕੌਰ ਦੇ ਅਸ਼ਲੀਲ ਵੀਡੀਓ ਜਿਹੜੀਆਂ ਇੰਸਟਾਗ੍ਰਾਮ ਤੇ ਪਾਉਣ ਦੇ ਕਾਰਨ ਜਿਹੜੀ ਹੈ, ਉਹ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਮੀਡੀਆ ਦੇ ਕਹਿਣ ਦੇ ਅਨੁਸਾਰ ਕਿ ਜਿਹੜਾ ਇਹ ਕਤਲ ਹੈ, ਉਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਬੂਲਿਆ ਹੈ। ਸੋ ਵੀਰ ਜੀ, ਜਿੰਨੇ ਵੀ ਸਾਡੇ ਗੁਰੂਜਨ ਹਨ, ਦਸ ਪਾਤਸ਼ਾਹੀਆਂ, ਅਸੀਂ ਤੇ ਇਸ ਗੱਲ ਨੂੰ ਸਰਾਸਰ ਜਿਹੜਾ ਇਨਸਾਨੀਅਤ ਦੇ ਤੌਰ ਤੇ ਗਲਤ ਮੰਨਾਂਗੇ ਕਿ ਆਪਾਂ ਕਿਸੇ ਵੀ, ਕੋਈ ਵੀ ਹੋਵੇ, ਬੱਚਾ ਹੋਵੇ, ਬਜ਼ੁਰਗ ਹੋਵੇ, ਔਰਤ ਹੋਵੇ, ਮਰਦ ਹੋਵੇ, ਸਾਨੂੰ ਕਿਸੇ ਦੀ ਵੀ ਜਾਨ ਲੈਣ ਦਾ ਹੱਕ ਨਹੀਂ ਹੈ। ਜੇਕਰ ਅਸੀਂ ਕਿਸੇ ਦੀ ਜਾਨ ਲੈਂਦੇ ਹਾਂ ਤੇ ਉਹਦਾ ਹਰਜਾਨਾ ਸਾਨੂੰ ਭੁਗਤਣਾ ਪਏਗਾ। ਉਹ ਅਕਾਲ ਪੁਰਖ ਦੀ ਡਾਇਰੀ ਦੇ ਵਿੱਚ ਜਿਹੜਾ ਹੈ ਨੋਟ ਹੁੰਦਾ ਹੈ। ਇੱਕ ਇਨਸਾਨ ਨੂੰ ਮਾਰਨਾ ਇੱਕ ਹਜ਼ਾਰ ਗਊ ਮਾਰਨ ਦੇ ਬਰਾਬਰ ਹੈ। ਇੱਕ ਇਨਸਾਨ ਨੂੰ ਮਾਰਨਾ ਇੱਕ ਹਜ਼ਾਰ ਗਊ ਮਾਰਨ ਦੇ ਬਰਾਬਰ ਹੈ। ਤੇ ਅਸੀਂ ਅੱਜ ਕੱਲ੍ਹ ਦੇ ਮਨਮੁਖ ਜੀਵਾਂ ਨੂੰ ਕਿਉਂ ਮੰਨਦੇ ਹਾਂ?
ਅਸੀਂ ਉਹਨਾਂ ਨੂੰ ਕਿਉਂ ਨਹੀਂ ਮੰਨਦੇ? ਆਪਣੀਆਂ ਦਸ ਪਾਤਸ਼ਾਹੀਆਂ, ਧੰਨ ਧੰਨ ਗਿਆਰ੍ਹਵੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹਨਾਂ ਨੂੰ ਕਿਉਂ ਨਹੀਂ ਮੰਨਦੇ? ਅਸੀਂ ਇਹਨਾਂ ਮਨਮੁਖ ਬੰਦਿਆਂ ਨੂੰ ਕਿਉਂ ਮੰਨਦੇ ਹਾਂ? ਜਦੋਂ ਸਾਡੇ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਸਾਨੂੰ ਕਹਿ ਰਹੇ ਨੇ, ਸਾਚ ਕਹੂੰ ਸੁਨ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਸੀਂ ਇਹਨਾਂ ਨੂੰ ਮਨਮੁਖ ਬੰਦਿਆਂ ਨੂੰ ਮੰਨਾਂਗੇ ਕਿ ਅਸੀਂ ਉਹਨਾਂ ਨੂੰ ਮੰਨਾਂਗੇ? ਕਿਸੇ ਦੀ ਵੀ ਮੌਤ ਕਰਨਾ, ਭਾਵੇਂ ਉਹ ਬੰਦਾ ਕਿੰਨਾ ਵੀ ਗਲਤ ਹੋਵੇ, ਉਸ ਲਈ ਕਾਨੂੰਨ ਬਣੇ ਹਨ। ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਉਸ ਨੂੰ ਕੁਝ ਵੀ ਕਰਵਾ ਸਕਦੇ ਹਾਂ, ਉਸ 'ਤੇ ਪਰਚਾ ਦਰਜ ਕਰਵਾ ਸਕਦੇ ਹਾਂ। ਜੇਕਰ ਅਸੀਂ ਕਿਸੇ ਦੀ ਮੌਤ ਕਰਦੇ ਹਾਂ ਤੇ ਉਸ ਦਾ ਹਿਸਾਬ ਕਿਤਾਬ ਉਹ ਅਕਾਲ ਪੁਰਖ ਸਾਡੇ ਕੋਲੋਂ ਲਏਗਾ। ਅਸੀਂ ਕੁਦਰਤ ਦੀ ਬਣਾਈ ਹੋਈ ਚੀਜ਼ ਨੂੰ ਢਾਹ ਲਾ ਰਹੇ ਹਾਂ। ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਛੱਡ ਕੇ ਆਪਣੀ ਮਨਮੁਖਤਾ ਨੂੰ ਅੱਗੇ ਰੱਖਦੇ ਹੋਏ ਕਿਸੇ ਦਾ ਕਤਲ ਕਰ ਰਹੇ ਹਾਂ। ਅਸੀਂ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਅੱਗੇ ਰੱਖਦੇ ਹੋਏ ਇਸ ਜਿਹੜਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਕਤਲ ਕੀਤਾ ਹੈ, ਇਹ ਸਰਾਸਰ ਗੁਰਬਾਣੀ ਦੇ ਹਿਸਾਬ ਦੇ ਨਾਲ ਗਲਤ ਹੈ। ਇਸ ਨੂੰ ਅਸੀਂ ਗਲਤ ਮੰਨਾਂਗੇ। ਜੇਕਰ ਉਹਨਾਂ ਨੇ ਆਪਣੀ ਮਨਮੁਖਤਾ ਦੇ ਆਧਾਰ 'ਤੇ ਕੀਤਾ ਕਿ ਮੇਰਾ ਸਮਾਜ ਦੇ ਵਿੱਚ ਨਾਂ ਉੱਚਾ ਹੋਵੇ, ਮੇਰਾ ਨਾਂ ਉੱਚਾ ਹੋਵੇ, ਤੇ ਫਿਰ ਇਹ ਉਹਨਾਂ ਦੇ ਲਈ ਸਹੀ ਹੈ। ਜੇਕਰ ਸਾਡਾ ਕੋਈ ਘਰ ਦਾ ਬੱਚਾ ਹੈ, ਉਹ ਨਸ਼ਾ ਕਰ ਰਿਹਾ ਹੈ, ਉਹ ਬਹੁਤ ਨਸ਼ੇ ਦੇ ਨਾਲ ਲੱਤ-ਪੱਤ ਰਹਿੰਦਾ ਹੈ, ਉਹ ਰੋਜ਼ ਸਾਡੇ ਨਾਲ ਲੜਦਾ ਹੈ, ਰੋਜ਼ ਸਾਡੇ ਨਾਲ ਭਿੜਦਾ ਹੈ, ਤੇ ਕੀ ਗੱਲ ਅਸੀਂ ਉਸ ਬੱਚੇ ਨੂੰ ਰੋਜ਼-ਰੋਜ਼ ਨਹੀਂ ਸਮਝਾਉਂਦੇ? ਕਿਸੇ ਦਿਨ ਅਸੀਂ ਉਹਨੂੰ ਮਾਰ ਕੇ ਵੀ ਸਮਝਾਵਾਂਗੇ, ਕਿਸੇ ਦਿਨ ਆਪਾਂ ਉਸ ਨੂੰ ਪਿਆਰ ਨਾਲ ਵੀ ਸਮਝਾਵਾਂਗੇ, ਪਰ ਉਸ ਆਪਣੇ ਬੱਚੇ ਦੀ ਕਦੀ ਅਸੀਂ ਕਤਲ ਨਹੀਂ ਕਰ ਸਕਦੇ। ਆਪਣੇ ਬੱਚੇ ਦਾ ਕਦੀ ਅਸੀਂ ਕਤਲ ਨਹੀਂ ਕਰ ਸਕਦੇ।
ਆਪਾਂ ਉਸ ਨੂੰ ਸਮਝਾ ਸਕਦੇ ਸੀ, ਕਿਸੇ ਵੀ ਤਰੀਕੇ ਨਾਲ ਸਮਝਾ ਸਕਦੇ ਸੀ। ਕਤਲ ਕਰਨਾ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅਨੁਸਾਰ ਬਹੁਤ ਗਲਤ ਹੈ। ਤੇ ਇੱਕ ਗੱਲ ਹੋਰ ਹੈ ਕਿ ਅਸੀਂ ਗੁਰੂ ਦੇ ਸਿੱਖ ਹਾਂ, ਦਸਾਂ ਪਾਤਸ਼ਾਹੀਆਂ ਨੇ ਕੋਈ ਇੱਕ ਆਧਾਰ ਤੇ ਵਿਤਕਰਾ ਨਹੀਂ ਕੀਤਾ। ਕੋਈ ਭਈਆ ਹੈ, ਕੋਈ ਸਿੱਖ ਹੈ, ਕੋਈ ਈਸਾਈ ਹੈ, ਕੋਈ ਹਿੰਦੂ ਹੈ। ਸਾਡੀਆਂ ਦਸਾਂ ਪਾਤਸ਼ਾਹੀਆਂ ਨੇ ਕਦੀ ਕੋਈ ਇਸ ਆਧਾਰ ਦੇ ਉੱਤੇ ਵਿਤਕਰਾ ਨਹੀਂ ਕੀਤਾ। ਤੇ ਅੱਜ ਅਸੀਂ ਉਸ ਨੂੰ ਕਹਿ ਰਹੇ ਹਾਂ ਕੰਚਨਾ ਕੁਮਾਰੀ ਇੱਕ ਭਈਆਂ ਦੀ ਕੁੜੀ ਸੀ। ਇਹ ਵਿਤਕਰਾ ਕੌਣ ਸਿਖਾਉਂਦਾ ਹੈ ਸਾਨੂੰ? ਸਾਡੀ ਦਸਾਂ ਪਾਤਸ਼ਾਹੀਆਂ ਦੀ ਗਿਆਰ੍ਹਵੇਂ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਨੇ ਤੇ ਇਹ ਚੀਜ਼ ਸਾਨੂੰ ਸਿਖਾਈ ਨਹੀਂ ਹੈ। ਜੇਕਰ ਅਸੀਂ ਕੰਚਨਾ ਕੁਮਾਰੀ ਨੂੰ ਕਹਿ ਰਹੇ ਹਾਂ ਕਿ ਇਹ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜਾਂ ਬਈ ਆਪਣੇ ਪ੍ਰਵਾਸੀ ਮਜ਼ਦੂਰਾਂ ਦੀ ਲੜਕੀ ਹੈ, ਤਾਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਹੈ ਉਹ ਵੀ ਤਾਂ ਮੁਸਲਮਾਨ ਫੈਮਿਲੀ ਤੋਂ ਬਿਲੋਂਗ ਕਰਦੇ ਹਨ। ਜੇਕਰ ਕੰਚਨਾ ਕੁਮਾਰੀ ਨੇ ਆਪਣਾ ਨਾਮ ਕਮਲਜੀਤ ਕੌਰ ਰੱਖ ਲਿਆ, ਤਾਂ ਫਿਰ ਇਸ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਤੇ ਆਪਣਾ ਨਾਮ ਅੰਮ੍ਰਿਤਪਾਲ ਸਿੰਘ ਮਹਿਰੋਂ ਕਿਉਂ ਰੱਖਿਆ? ਇਹ ਵੀ ਤਾਂ ਇੱਕ ਮੁਸਲਮਾਨ ਫੈਮਿਲੀ ਤੋਂ ਬਿਲੋਂਗ ਕਰਦੇ ਹਨ। ਇਹਨਾਂ ਨੇ ਇਹ ਕਿਉਂ ਨਾ ਰੱਖਿਆ ਆਪਣਾ? ਇਹ ਵੀਰ ਜੀ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ, ਕਿਸੇ ਦੀ ਕੋਈ ਵੀ ਹੋਵੇ, ਸਿੱਖ ਧਰਮ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸਾਂ ਪਾਤਸ਼ਾਹੀਆਂ ਨੇ ਕਦੀ ਸਾਨੂੰ ਇਹ ਨਹੀਂ ਸਿਖਾਇਆ ਕਿ ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਕੋਈ ਈਸਾਈ ਹੈ, ਕੋਈ ਪ੍ਰਵਾਸੀ ਹੈ। ਸਾਨੂੰ ਤੇ ਉਹਨਾਂ ਨੇ ਇਹੋ ਸਿਖਾਇਆ ਹੈ ਸਰਬੱਤ ਦਾ ਭਲਾ। ਆਪਾਂ ਸਰਬੱਤ ਦਾ ਭਲਾ ਮੰਗਣਾ ਹੈ, ਸਾਰਿਆਂ ਨਾਲ ਪਿਆਰ ਕਰਨਾ ਹੈ। ਜੇਕਰ ਆਪਾਂ ਕਿਸੇ ਦੀ ਜਾਨ ਲਵਾਂਗੇ ਤੇ ਆਪਾਂ ਸਰਾਸਰ ਗਲਤ ਹਾਂ। ਗੁਰੂ ਵੱਡਾ ਹੈ, ਜੇਕਰ ਅੱਜ ਅਸੀਂ ਬਾਣਾ ਪਾ ਕੇ ਕਿਸੇ ਦਾ ਕਤਲ ਕਰ ਰਹੇ ਹਾਂ ਤੇ ਉਸ ਦੀ ਢਾਹ ਅੱਜ ਵੀਰੋ ਅੰਮ੍ਰਿਤਪਾਲ ਸਿੰਘ ਮਹਿਰੋਂ ਕਿਸੇ ਦਾ ਕਤਲ ਕਰਕੇ ਸਿੱਖ ਧਰਮ ਨੂੰ ਦਾਗ ਲਾ ਕੇ ਚਲਾ ਗਿਆ ਹੈ, ਸਿੱਖ ਧਰਮ ਨੂੰ ਦਾਗ ਲਾ ਕੇ ਚਲਾ ਗਿਆ ਹੈ। ਉਸ ਨੂੰ ਇਸ ਦਾ ਕੋਈ ਫਰਕ ਨਹੀਂ ਹੈ, ਪਰ ਜਿਹੜੀ ਚੀਜ਼ ਸਾਡੇ ਸਿੱਖ ਧਰਮ ਦੀ, ਜਿਹੜਾ ਸਾਡਾ ਲੈਵਲ ਉਹ ਸਾਡਾ ਗਿਰਿਆ ਹੈ, ਉਸ ਨੂੰ ਕੋਈ ਫਰਕ ਨਹੀਂ ਪਿਆ। ਜਿਹੜਾ ਸਾਡਾ ਸਤਿਕਾਰ ਹੈ, ਜਿਹੜਾ ਸਾਡਾ ਬਾਕੀ ਸਟੇਟਾਂ ਦੇ ਵਿੱਚ ਸਤਿਕਾਰ ਕਰਦੇ ਹਨ ਲੋਕ, ਉਸ ਤੋਂ ਆਪਾਂ ਨੀਵੇਂ ਹੋਏ ਹਾਂ, ਉੱਚੇ ਨਹੀਂ ਹੋਏ। ਇਹ ਸਮਝਣਾ ਚਾਹੀਦਾ ਹੈ ਸਾਨੂੰ। ਆਪਾਂ ਕਈ ਮਤਲਬ ਇੰਸਟਾਗ੍ਰਾਮ 'ਤੇ ਜਿਹੜੇ ਚੈਨਲ ਬਣੇ ਹੋਏ ਨੇ, ਉਹ ਵੀ ਬਹੁਤ ਇਸ ਲੜਕੀ ਨੂੰ ਲੈ ਕੇ ਕਹਿ ਰਹੇ ਨੇ ਚੰਗਾ ਹੋਇਆ, ਚੰਗਾ ਹੋਇਆ। ਵੀਰ ਜੀ, ਇਹ ਵੀ ਗੱਲ ਹੈ, ਲੱਡੂ ਦੂਜੇ ਦੇ ਹੱਥਾਂ 'ਚ ਚੰਗਾ ਲੱਗਦਾ, ਜੇ ਆਪ ਖਾਈਏ ਤੰਗ ਕਰਦਾ। ਜੇਕਰ ਇਹੋ ਹੀ ਚੀਜ਼ ਸਾਡੇ ਆਪਣੇ ਘਰ ਦੇ ਵਿੱਚ ਹੋਈ ਹੋਵੇ ਨਾ, ਸਾਡੇ ਕਿਸੇ ਆਪਣੇ ਦਾ ਕਤਲ ਹੋਇਆ ਹੋਵੇ, ਇਹ ਚੀਜ਼ ਨੂੰ ਉਦੋਂ ਮਹਿਸੂਸ ਕੀਤਾ ਜਾਂਦਾ ਹੈ। ਆਪਾਂ ਇੱਥੇ ਇਨਸਾਨ ਦੀ ਇਨਸਾਨੀਅਤ ਦੇਖਣੀ ਆ, ਨਾ ਉਸ ਦਾ ਅਸੀਂ ਚੰਗਾ ਦੇਖਣਾ ਹੈ ਤੇ ਨਾ ਉਸ ਦਾ ਅਸੀਂ ਬੁਰਾ ਦੇਖਣਾ ਹੈ। ਅੱਜ ਉਹ ਜਿਹੜਾ ਚਾਚਾ ਵੀਡੀਓ ਬਣਾ ਰਿਹਾ ਹੈ, ਉਸ ਦੀਆਂ ਵੀਡੀਓ ਕਿਸ ਤਰ੍ਹਾਂ ਦੇਖਦੇ ਹਾਂ ਅਸੀਂ? ਉਸ ਦਾ ਮੈਂ ਰਣਧੀਰ ਸਿੰਘ ਮਾਨ, ਉਸ ਦੀਆਂ ਵੀਡੀਓ ਕਿਸ ਤਰ੍ਹਾਂ ਦੇਖਦੇ ਹਾਂ ਅਸੀਂ? ਉਸ ਵੱਲ ਤਾਂ ਕੋਈ ਹੁੰਦਾ ਨਹੀਂ। ਚੈਨਲ ਬੰਦ ਕਰਵਾਉਣਾ ਹੈ ਤੇ ਉਸ ਦਾ ਕਰਵਾਓ, ਰਣਧੀਰ ਸਿੰਘ ਮਾਨ। ਸਿੰਘ ਕਦੇ ਵੀ ਨਿਹੱਥੇ ਤੇ ਵਾਰ ਨਹੀਂ ਕਰਦਾ। ਜਿਹੜਾ ਸਿੰਘ ਹੈ, ਅਸਲੀ ਸਿੱਖ ਹੈ, ਉਸ ਭਾਈ ਸਾਹਿਬ ਨੇ ਆਪਣੀ ਬਰਾਦਰੀ ਵਾਲੀ ਕਰਕੇ ਦਿਖਾਈ ਹੈ, ਸਿੱਖਾਂ ਵਾਲੀ ਕਰਕੇ ਨਹੀਂ ਦਿਖਾਈ। ਜੇ ਕੋਈ ਅਸਲੀ ਸਿੱਖ ਹੁੰਦਾ ਤੇ ਉਹ ਇਸ ਕਤਲ ਨੂੰ ਕਦੇ ਅੰਜਾਮ ਨਹੀਂ ਦਿੰਦਾ।
ਉਸ ਦੇ ਵਿੱਚ ਇੱਕ ਸਿੱਖ ਹੋਏਗਾ, ਇੱਕ ਦੋ, ਜਿਹੜਾ ਸਿੱਖ ਧਰਮ ਨਾਲ ਬਿਲੋਂਗ ਹੈ, ਬਾਕੀ ਸਾਰੇ ਦੂਸਰੇ ਹੈ। ਸਿੱਖ ਧਰਮ ਨੂੰ ਇਸ ਚੀਜ਼ ਦੇ ਨਾਲ ਬਹੁਤ ਵੱਡੀ ਢਾਹ ਲੱਗੀ ਹੈ। ਅਸੀਂ ਸਮਝੀਏ ਜਾਂ ਨਾ ਸਮਝੀਏ, ਬਹੁਤ ਵੱਡੀ ਵੀਰ ਜੀ ਢਾਹ ਲੱਗੀ ਹੈ, ਸਮਝਣਾ ਪਵੇਗਾ। ਅਸੀਂ ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ, ਅਸੀਂ ਕਿਸੇ ਬਾਬੇ ਨੂੰ ਨਹੀਂ ਮੰਨਦੇ। ਅਸੀਂ ਮੰਨਦੇ ਹਾਂ ਦਸਾਂ ਪਾਤਸ਼ਾਹੀਆਂ ਨੂੰ, ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ। ਅਸੀਂ ਹੋਰ ਕਿਸੇ ਨੂੰ ਨਹੀਂ ਮੰਨਦੇ, ਉਹ ਸਾਡੇ ਗੁਰੂ ਹਨ। ਉਹਨਾਂ ਦੀ ਉਹਨਾਂ ਦੀ ਬਾਣੀ ਦਾ ਨਿਚੋੜ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ। ਉਸ ਦੇ ਵਿੱਚ ਨਿਚੋੜ ਕੀ ਹੈ? ਉਸ ਦੇ ਵਿੱਚ ਸੱਚਾਈ ਹੈ, ਜਿਸ ਨੂੰ ਅੱਜ ਸਾਡੇ ਜਿਹੜੇ ਪੰਥਕ ਹਨ, ਜਿਹੜੇ ਢਾਡੀ ਹਨ, ਰਾਗੀ ਹਨ, ਕਥਾਵਾਚਕ ਹਨ, ਸਾਡੇ ਜਥੇਬੰਦੀਆਂ ਦੇ ਪ੍ਰਧਾਨ, ਜਥੇਬੰਦੀਆਂ, ਸਾਡੇ ਵੱਡੇ ਗੁਰਦੁਆਰੇ ਸਾਹਿਬ ਦੇ ਪ੍ਰਧਾਨ, ਉਹ ਇਸ ਚੀਜ਼ ਨੂੰ ਲੁਕਾ ਰਹੇ ਨੇ, ਇਸ ਚੀਜ਼ ਨੂੰ ਲੁਕਾ ਰਹੇ ਨੇ, ਗੁਰਬਾਣੀ ਦੀ ਸੱਚਾਈ ਨੂੰ ਉੱਤੇ ਨਹੀਂ ਆਉਣ ਦੇਣਾ ਚਾਹੁੰਦੇ। ਜੇਕਰ ਗੁਰਬਾਣੀ ਦੀ ਸੱਚਾਈ ਉੱਪਰ ਆਏਗੀ, ਉਹ ਨੀਵੇਂ ਹੋਣਗੇ। ਅੱਜ ਉਹ ਆਪਣੀ ਮਨਮੁਖਤਾ ਚਲਾ ਰਹੇ ਨੇ। ਜੇਕਰ ਅੱਜ ਤੁਸੀਂ ਦੇਖੋ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਜਦੋਂ ਅਸੀਂ ਉੱਥੇ ਨਤਮਸਤਕ ਹੁੰਦੇ ਹਾਂ, ਕਿੰਨਾ ਦਿਲ ਨੂੰ ਸਕੂਨ ਮਿਲਦਾ ਹੈ। ਲੇਕਿਨ ਜਦੋਂ ਕੋਈ ਬਾਹਰ ਦਾ ਆਪਾਂ ਨਤਮਸਤਕ ਹੋਣ ਗਏ, ਸਰਦਾਰ ਬੰਦੇ ਨੂੰ ਦੇਖ ਕੇ ਉੱਥੇ ਉਸ ਦੀ ਚੈਕਿੰਗ ਨਹੀਂ ਕੀਤੀ ਜਾਂਦੀ, ਤੇ ਜਿਹੜਾ ਕੋਈ ਵੀ ਕਟਿੰਗ ਵਾਲਾ ਦੇਖਦੇ ਹਾਂ ਉਸ ਦੀ ਚੈਕਿੰਗ ਕੀਤੀ ਜਾਂਦੀ ਹੈ। ਕਿਉਂ? ਫਿਰ ਤਾਂ ਭਾਈ ਉੱਥੇ ਕੋਈ ਵੀ ਪੱਗ ਬੰਨ੍ਹ ਕੇ ਆ ਸਕਦਾ ਹੈ, ਕੋਈ ਪੱਗ ਬੰਨ੍ਹ ਕੇ ਆ ਗਿਆ, ਕੋਈ ਅਸਲਾ ਲੈ ਕੇ ਚਲਾ ਗਿਆ ਅੰਦਰ, ਤੁਸੀਂ ਉਸ ਨੂੰ ਕਿਸ ਤਰ੍ਹਾਂ ਜੱਜ ਕਰੋਗੇ? ਉਸ ਨੂੰ ਕਿਸ ਤਰ੍ਹਾਂ ਦੇਖੋਗੇ? ਇੱਥੇ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸਾਂ ਪਾਤਸ਼ਾਹੀਆਂ ਦੇ ਸਾਰੇ ਹੀ ਸਿੱਖ ਹਨ। ਇਹ ਸਾਡੀਆਂ ਨਜ਼ਰਾਂ ਦੇ ਵਿੱਚ ਇਹ ਦਸਤਾਰਾਂ ਹਨ, ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਇਹ ਗੁਰੂਆਂ ਦੀ ਨਜ਼ਰਾਂ ਦੇ ਵਿੱਚ ਦਸਤਾਰਾਂ ਨਹੀਂ, ਗੁਰੂਆਂ ਦੀ ਨਜ਼ਰਾਂ ਦੇ ਵਿੱਚ ਸਾਡੀ ਸੱਚੀ ਆਤਮਾ ਹੈ। ਉਹ ਸਾਡੀ ਅੰਦਰ ਦੀ ਮੈਲ ਦੇਖਦੇ ਹਨ। ਮੂਤ ਪਲੀਤੀ ਕੱਪੜ ਹੋਵੇ, ਲੈ ਪਾਣੀ ਸਾਬਣ ਲਈਏ ਵੇ ਧੋਏ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਮੇ ਕੇ ਰੰਗ। ਇਹ ਜਿਹੜੀ ਬਾਹਰਲੀ ਮੈਲ ਹੈ ਸਾਡੀ, ਇਹ ਤੇ ਪਾਣੀ ਅਤੇ ਸਾਬਣ ਨੂੰ ਲੈ ਕਰਕੇ ਧੋ ਸਕਦੇ ਹਾਂ, ਸਾਫ਼ ਕਰ ਸਕਦੇ ਹਾਂ। ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਮੇ ਕੇ ਰੰਗ। ਜਿਹੜੀ ਸਾਡੀ ਅੰਦਰ ਦੀ ਮੈਲ ਹੈ, ਉਹ ਨਾਮ ਦੇ ਨਾਲ ਧੁਪਣੀ ਹੈ। ਉਹ ਸਾਡੀ ਮੈਲ ਹੈ ਜਿਹੜੀ, ਉਹ ਸਤਨਾਮ ਦੇ ਨਾਲ ਧੁਪਣੀ ਹੈ, ਜਿਹੜਾ ਸੱਚਾ ਨਾਮ ਹੈ। ਅਸੀਂ ਗੁਰਬਾਣੀ ਦੇ ਸ਼ੁਰੂ ਦੇ ਵਿੱਚ ਹੀ ਸਾਡੀ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਪੁਕਾਰ ਰਹੇ ਹਨ? ਇੱਕ ਓੰਕਾਰ। ਤੇ ਭਾਈ ਸਾਹਿਬ ਜੀ, ਇੱਕ ਓੰਕਾਰ ਦਾ ਮੀਨਿੰਗ ਕੀ ਹੈ? ਕਿ ਉਹ ਅਕਾਲ ਪੁਰਖ ਇੱਕ ਹੈ। ਉਹ ਅਕਾਲ ਪੁਰਖ ਕੋਈ ਦੋ ਨਹੀਂ ਹਨ। ਉਹ ਕੋਈ ਹਿੰਦੂਆਂ ਦਾ ਅਲੱਗ ਨਹੀਂ, ਕੋਈ ਸਿੱਖਾਂ ਦਾ ਅਲੱਗ ਨਹੀਂ, ਕੋਈ ਈਸਾਈਆਂ ਦਾ ਅਲੱਗ ਨਹੀਂ, ਉਹ ਸਾਰਿਆਂ ਦਾ ਇੱਕੋ ਹੀ ਹੈ। ਜੇਕਰ ਆਪਾਂ ਇਸ ਕਤਲ ਮਾਮਲੇ ਨੂੰ ਸਹੀ ਮੰਨਦੇ ਹਾਂ ਤਾਂ ਆਪਣੀ ਸਮਾਜਿਕ ਕਿਰਿਆ ਦੇ ਕਾਰਨ ਮੰਨਦੇ ਹਾਂ। ਜੇਕਰ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅਨੁਸਾਰ ਇਸ ਕੇਸ ਨੂੰ ਲੈ ਕੇ ਚੱਲੀਏ, ਜੇਕਰ ਅਸੀਂ ਗੁਰਬਾਣੀ ਪੜ੍ਹਦੇ ਹਾਂ, ਉਸ ਦੇ ਆਧਾਰ ਤੇ ਇਹ ਕਤਲ ਹੈ ਜਿਹੜਾ, ਉਹ ਬਹੁਤ ਮਾੜੀ ਗੱਲ ਹੈ। ਉਹ ਇਹ ਕਤਲ ਅਸੀਂ ਨਹੀਂ ਕਰ ਸਕਦੇ। ਜੇਕਰ ਅਸੀਂ ਗੁਰਬਾਣੀ ਪੜ੍ਹਦੇ ਹਾਂ ਤੇ ਇੱਕ ਥੱਪੜ ਵੀ ਨਹੀਂ ਕਿਸੇ ਦੇ ਲਗਾ ਸਕਦੇ। ਬਾਣੀ ਪੜ੍ਹਨ ਦੇ ਨਾਲ ਇੰਨਾ ਵਿਰਾਗ ਆਉਂਦਾ ਹੈ, ਇੰਨੀ ਸਮਝ ਆਉਂਦੀ ਹੈ, ਇੰਨੀ ਬੁੱਧੀ ਆਉਂਦੀ ਹੈ। ਜੇਕਰ ਇਹ ਭਾਈ ਸਾਹਿਬ ਹੁਣਾਂ ਨੇ ਗੁਰਬਾਣੀ ਅਸਲ ਦੇ ਵਿੱਚ ਪੜ੍ਹੀ ਹੁੰਦੀ ਤਾਂ ਇਹ ਅੱਜ ਕਤਲ ਨਾ ਕਰਦੇ, ਇਹ ਇਸ ਕਤਲ ਨੂੰ ਅੰਜਾਮ ਨਾ ਦਿੰਦੇ। ਅੱਜ ਬਹੁਤ ਚੈਨਲਾਂ ਵਾਲੇ ਉੱਠ ਕੇ ਕਹਿ ਰਹੇ ਨੇ ਇਹ ਗੱਲ ਸਹੀ ਕੀਤੀ ਹੈ ਇਸ ਭਾਈ ਸਾਹਿਬ ਨੇ, ਬਟ ਅਸੀਂ ਕਹਿ ਰਹੇ ਹਾਂ ਗੁਰਬਾਣੀ ਦੇ ਹਿਸਾਬ ਦੇ ਨਾਲ ਇਹ ਸਾਰਾ ਕੁਝ ਗਲਤ ਹੈ। ਜਿਹੜੇ ਇਸ ਚੀਜ਼ ਨੂੰ ਸਹੀ ਮੰਨ ਰਹੇ ਨੇ ਉਹ ਗੁਰਬਾਣੀ ਦੇ ਉਲਟ ਹਨ ਤੇ ਗੁਰਬਾਣੀ ਤੋਂ ਦੂਰ ਹਨ। ਉਹਨਾਂ ਦੇ ਅੱਲੇ ਆਲੇ ਦੁਆਲੇ ਵੀ ਗੁਰਬਾਣੀ ਦਾ ਕੋਈ ਪ੍ਰਚਾਰ ਨਹੀਂ ਹੈ, ਉਹ ਇਸ ਚੀਜ਼ ਨੂੰ ਨਹੀਂ ਸਮਝ ਰਹੇ। ਕੋਈ ਵੀ ਉੱਠ ਕੇ ਸੁਣੋ ਇੱਕ ਗੌਰ ਦੇ ਨਾਲ ਗੱਲ, ਕੋਈ ਵੀ ਕਿਸੇ ਧਰਮ ਦਾ ਬੰਦਾ ਉੱਠ ਕੇ ਕੱਲ੍ਹ ਨੂੰ ਬਾਣਾ ਪਾ ਕੇ ਇੱਕ ਬਾਣੇ ਦੀ ਵੀ ਆ ਸਾਡੇ ਜਿਹੜੇ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਪ੍ਰਧਾਨ ਸਾਹਿਬ, ਉਹਨਾਂ ਨੂੰ ਇੱਕ ਬਾਣੇ ਦਾ ਕੋਈ ਰੂਲ ਬਣਾਉਣਾ ਚਾਹੀਦਾ, ਉਹਦਾ ਕੋਈ ਰੂਲ ਰੈਗੂਲੇਸ਼ਨ ਹੋਣਾ ਚਾਹੀਦਾ। ਹਾਰੀ ਸਾਰੀ ਬੰਦਾ ਬਾਣਾ ਨਾ ਪਾਵੇ। ਇਹ ਕੋਈ ਸ੍ਰੀ ਦਰਬਾਰ ਸਾਹਿਬ ਦੇ ਵਿੱਚੋਂ ਕੋਈ ਰੂਲ ਔਰ ਰੈਗੂਲੇਸ਼ਨ ਹੋਣਾ ਚਾਹੀਦਾ ਇਹਦਾ ਕਿ ਹਾਰੀ ਸਾਰੀ ਬੰਦਾ ਜਿਹੜਾ ਉਹ ਬਾਣਾ ਪਾ ਕੇ ਨਾ ਘੁੰਮ ਸਕੇ। ਹੁਣ ਕੋਈ ਵੀ ਬੰਦਾ ਆਵੇਗਾ, ਕਈ ਤੇ ਅਸੀਂ ਦੇਖੇ ਹੈ, ਆਪਣੀ ਅੱਖਾਂ ਦੇ ਨਾਲ ਦੇਖੇ ਹੈ ਬੰਦੇ ਜਿਹੜੇ ਬਾਣਾ ਪਾ ਕੇ ਥੋੜ੍ਹਾ ਮੈਂਟਲੀ ਅਪਸੈਟ ਹੁੰਦੇ ਹੈਗੇ ਤੇ ਉਹ ਕਿਸੇ ਦਾ ਕੱਲ੍ਹ ਨੂੰ ਕਤਲ ਕਰਨਗੇ ਤੇ ਕੀ ਆਖਿਆ ਜਾਵੇਗਾ, ਕੀ ਸਮਝਿਆ ਜਾਵੇਗਾ ਉੱਥੇ ਕਿ ਕਿਸੇ ਨਿਹੰਗ ਸਿੰਘ ਨੇ ਕਤਲ ਕੀਤਾ ਹੈ, ਇਹ ਕਿਸੇ ਨਿਹੰਗ ਸਿੰਘ ਨੇ ਕਤਲ ਕੀਤਾ ਹੈ। ਤੇ ਉੱਥੇ ਕਿਹਦੀ ਲੈਵਲ, ਕਿਹਦਾ ਆਪਣਾ ਡਾਊਨ ਹੁੰਦਾ ਹੈ, ਸਾਡਾ ਸਿੱਖ ਧਰਮ ਦਾ ਕਿਰਦਾਰ ਜਿਹੜਾ ਹੈ ਡਾਊਨ ਹੁੰਦਾ ਹੈ ਉੱਥੇ। ਇਹ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਹੈ ਦਰਬਾਰ ਸਾਹਿਬ ਦੇ ਆਪਣੇ ਪ੍ਰਧਾਨ ਸਾਹਿਬ ਨੂੰ ਕਿ ਇੱਕ ਬਾਣੇ ਦੀ ਜਿਹੜੀ ਹੈ ਉਹ ਕੋਈ ਰੂਲ ਰੈਗੂਲੇਸ਼ਨ ਬਣਾਉਣ ਕਿ ਹਾਰੀ ਸਾਰੀ ਬੰਦਾ ਬਾਣਾ ਪਾ ਕੇ ਨਾ ਘੁੰਮ ਸਕੇ। ਇਸ ਚੀਜ਼ ਨੂੰ ਸਮਝੋ, ਇਸ ਚੀਜ਼ ਨੂੰ ਸਿੱਖੋ।
ਅਸੀਂ ਅੱਜ ਵੀ ਕਹਿਣਾ ਚਾਹੁੰਦੇ ਹਾਂ ਕਿ ਕੱਲ੍ਹ ਨੂੰ ਕੋਈ ਹੋਰ ਬੰਦਾ ਬਾਣਾ ਪਾਵੇ, ਬਾਣਾ ਪਾ ਕੇ ਮਾੜੇ ਕੰਮ ਕਰਨ। ਹੁਣ ਤੁਸੀਂ ਦੇਖ ਸਕਦੇ ਹੋ, ਕਈ ਬੰਦੇ ਬਾਣਾ ਪਾ ਕੇ ਜਿਹੜਾ ਹੈ ਉਹ ਇਸ ਚਿਕਨ ਨੂੰ ਪ੍ਰਮੋਟ ਕਰ ਰਹੇ ਨੇ, ਚਿਕਨ ਨੂੰ ਪ੍ਰਮੋਟ ਕਰ ਰਹੇ ਨੇ ਤੇ ਬੋਲ ਰਹੇ ਨੇ ਚਿਕਨ ਖਾਣਾ ਸਹੀ ਹੈ, ਅਸੀਂ ਝਟਕੇ ਦਾ ਚਿਕਨ ਖਾ ਸਕਦੇ ਹਾਂ, ਸਾਡੇ ਗੁਰੂਜਨਾਂ ਨੇ ਕਿਹਾ ਹੈ। ਪਤਾ ਨਹੀਂ ਇਹਨਾਂ ਨੂੰ ਕਿਹੜੇ ਟਾਈਮ ਗੁਰੂਜਨਾਂ ਨੇ ਕਹਿ ਦਿੱਤਾ, ਕਿਹੜੇ ਟਾਈਮ ਇਹਨਾਂ ਦੇ ਕੋਲ ਗੁਰੂਜਨ ਆਏ ਨੇ। ਉਹ ਕੋਈ ਕਿਤਾਬ ਦੱਸ ਦੇਣ, ਉਹ ਕੋਈ ਅੱਖੀਂ ਦੇਖਿਆ ਕੋਈ ਦੱਸ ਦੇਣ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਚਲੋ ਮੰਨ ਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ, ਉਹ ਪੂਰੀ ਦੁਨੀਆ ਦੇ ਮਾਲਕ ਨੇ। ਹੋ ਸਕਦਾ ਉਹਨਾਂ ਨੇ ਬੱਕਰਾ ਵੱਢ ਵੀ ਦਿੱਤਾ ਹੋਵੇ ਉਸ ਸਮੇਂ ਦੇ ਹਾਲਾਤ ਦੇਖ ਕੇ, ਪਰ ਉਹਨਾਂ ਨੇ ਬੱਕਰਾ ਨਹੀਂ ਖਵਾਇਆ ਸੰਗਤ ਨੂੰ, ਉਹਨਾਂ ਨੇ ਪ੍ਰਸ਼ਾਦ ਖਵਾਇਆ ਹੈ ਸੰਗਤ ਨੂੰ, ਪ੍ਰਸ਼ਾਦ। ਐਡੇ ਵੱਡੇ ਦੁਨੀਆ ਦੇ ਮਾਲਕ ਤੇ ਕੀ ਗੱਲ ਉਹ ਬੱਕਰਾ ਉਹਨਾਂ ਨੇ ਵੱਢਿਆ ਹੋਵੇ ਤੇ ਉਹ ਪ੍ਰਸਾਦ ਨਾ ਬਣ ਜੇ? ਅੱਜ ਅਸੀਂ ਉਸ ਚੀਜ਼ ਨੂੰ ਲੈ ਕੇ ਬੈਠੇ ਹਾਂ ਬਸ ਕਿ ਗੁਰੂ ਜਨਾਂ ਨੇ ਇਹ ਕੰਮ ਕੀਤਾ ਸੀ, ਅਸੀਂ ਵੀ ਕਰਨਾ ਹੈ। ਉਹਨਾਂ ਦਾ ਕੋਈ ਮਾਹੌਲ ਸੀ ਉਦੋਂ, ਕੋਈ ਸਮਾਂ ਸੀ ਜਿਸ ਸਮੇਂ ਦੇ ਵਿੱਚ ਉਸ ਉਹਨਾਂ ਨੇ ਕੀਤਾ ਹੈ, ਪਰ ਉਹ ਵੀ ਤੇ ਕਿਸੇ ਨੂੰ ਕੋਈ ਸੱਚ ਨਹੀਂ ਨਾ, ਉਹ ਵੀ ਕੋਈ ਪੱਕਾ ਦਾਅਵੇ ਨਾਲ।